ਸਾਲ ਤੇਈ ਦੇ ਵਿੱਚ ਇਹਨਾਂ ਦੇ ਲੜਕੇ ਨੇ ਤਾਲਬ ਸਿੰਘ ਤੇ ਮੰਗਾ ਰਾਮ।
ਹਾਂਜੀ।
ਇਹਨਾਂ ਜਾਣਾ ਸੀ ਵਰਕ ਵੀਜ਼ੇ ਤੇ ਨਿਊਜ਼ੀਲੈਂਡ। ਇਹਦਾ ਇੱਕ ਜਿਹੜੀ ਦੋਸ਼ਣ ਅਸੀਂ ਹੁਣ ਗ੍ਰਿਫਤਾਰ ਕੀਤੀ ਹੈ, ਕਮਲ ਜੋਤੀ ਆ, ਪਤਨੀ ਬਲਦੇਵ ਰਾਜ ਵਾਸੀ ਇਹਨਾਂ ਦੀ ਖੋਸਲਾ ਰਾਈਸ ਮਿਲ ਰਾਜਪੁਰਾ ਸਰਨਾ।
ਹਾਂਜੀ।
ਪਠਾਨਕੋਟ। ਇਹਨੇ ਆਪਣੇ ਖਾਤੇ ਪ੍ਰਤੀ ਵਿਅਕਤੀ ਜਿਹੜਾ ਸਾਢੇ ਚੌਦਾਂ ਲੱਖ ਰੁਪਏ ਨਾਲ ਕੀਤਾ ਸੀ ਵਿਦੇਸ਼ ਭੇਜਣ ਦਾ। ਇਹਨਾਂ ਕਰੀਬ ਕਰੀਬ ਚੌਦਾਂ ਲੱਖ ਸੱਠ ਹਜ਼ਾਰ ਰੁਪਏ ਨੇ, ਕੁਝ ਅੱਠ ਲੱਖ ਨੇ ਆਪਣੇ ਖਾਤੇ 'ਚ ਪਵਾ ਲਏ, ਕੁਝ ਨਗਦ ਪੈਸੇ ਲੈ ਲਏ ਤੇ ਇਹਨਾਂ ਨੂੰ ਜਾਲੀ ਡਾਕੂਮੈਂਟ ਦੇ ਦਿੱਤੇ ਇਹਨਾਂ ਨੂੰ ਵੀ ਤੁਹਾਡਾ ਵੀਜ਼ਾ ਲੱਗ ਗਿਆ, ਮੈਡੀਕਲ ਕਰਾਓ।
ਹਾਂ। ਹਾਂ।
ਜਦ ਕਿ ਜਦੋਂ ਇਹਨਾਂ ਚੈੱਕ ਕਰਵਾਇਆ ਤਾਂ ਕੋਈ ਵੀ ਮੈਡੀ ਇਹਨਾਂ ਦਾ ਵੀਜ਼ਾ ਨਹੀਂ ਲੱਗਾ।
ਹਾਂ।
ਬਾਅਦ ਵਿੱਚ ਇਹਨਾਂ ਨੂੰ ਪਤਾ ਲੱਗਾ ਵੀ ਸਾਡੇ ਜਾਲੀ ਇਹਨਾਂ ਜਿਹੜੇ ਵੀ- ਵੀਜ਼ੇ ਲਵਾਏ ਨੇ।
ਹਾਂ।
ਉਸ ਤੋਂ ਬਾਅਦ ਇਹਨਾਂ ਨੂੰ ਪਾਸਪੋਰਟ ਤੇ ਵਾਪਸ ਕਰ ਦਿੱਤੇ, ਪਰ ਪੈਸੇ ਵਾਪਸ ਨਹੀਂ ਕੀਤੇ।
ਹਾਂ।
ਜਦੋਂ ਅਹ, ਪੜਤਾਲ ਤੋਂ ਬਾਅਦ ਸਾਡੇ ਰਜਿਸਟਰ ਅਹ, ਮੁਕੱਦਮਾ ਹੋਇਆ ਸੀ ਛੇ ਬਟਾ ਪੱਚੀ, ਉਹਦੇ ਵਿੱਚ ਅੱਜ ਇਹਨੂੰ ਦੋਸ਼ਣ ਨੂੰ ਅਰੈਸਟ ਕੀਤਾ ਆਪਾਂ।
ਹੂੰ।
ਤੇ ਮੇਨ ਦੋਸ਼ੀ ਜਿਹੜਾ ਜੇ ਉਹ ਭਗੌੜਾ ਵਾ, ਉਹਨੂੰ ਗ੍ਰਿਫਤਾਰ ਕਰਨਾ ਬਾਕੀ ਆ।
ਦੋ-
ਉਹ ਅਹ, ਗੁਰਜੀਤ ਸਿੰਘ ਹੀ ਕੋਈ ਆਪਣੇ ਗੜ੍ਹ ਸ਼ੰਕਰ ਹੁਸ਼ਿਆਰਪੁਰ ਤੋਂ, ਉਹਨੂੰ ਗ੍ਰਿਫਤਾਰ ਕਰਨਾ ਜੇ ਬਾਕੀ ਹੈ।
ਹਾਂਜੀ।
ਇਹ ਉਹਨੂੰ ਪੈਸੇ ਟ੍ਰਾਂਸਫਰ ਕਰਦੀ, ਆਪਣਾ ਕਮਿਸ਼ਨ ਲੈ ਕੇ ਕੁਝ ਪੈਸੇ ਉਹਨੂੰ ਟ੍ਰਾਂਸਫਰ ਕਰਦੇ, ਕੁਝ ਆਪਣਾ ਕਮਿਸ਼ਨ ਰੱਖ ਲੈਂਦੀ।
ਜਿਹੜੇ ਆ ਇਹਦੇ ਵਿੱਚ ਜਿਨ੍ਹਾਂ ਨੇ ਪੈਸੇ ਦੇ
ਇਹ ਬਾਲਾ ਪਿੰਡੀ ਪਿੰਡ ਆ ਜੀ ਇਹਨਾਂ ਦਾ, ਬ੍ਰਹਮਪੁਰ ਦੇ ਲਾਗੇ।
ਹਾਂ।
ਇਹ ਉੱਥੋਂ ਦੇ ਨੇ, ਇਹਨਾਂ ਦੇ ਬੱਚਿਆਂ ਨੇ ਬਾਹਰ ਜਾਣਾ ਹੈ।
ਕਿੰਨੇ ਕਿੰਨੇ ਪੈਸੇ ਦਿੱਤੇ ਸਰ ਇਹਨਾਂ ਨੇ?
ਅਹ ਕਰੀਬ ਇਹਨਾਂ ਦੋਨਾਂ ਧਿਰਾਂ ਨੇ ਚੌਦਾਂ ਲੱਖ ਸੱਠ ਹਜ਼ਾਰ ਰੁਪਈਆ ਇਹਨਾਂ ਦੇ ਚੁੱਕੇ ਨੇ।
ਚੌਦਾਂ।
ਲੱਗੀ ਹੈ ਜੀ ਚਾਰ ਸੌ ਛੇ, ਚਾਰ ਸੌ ਵੀਹ, ਇੱਕ ਸੌ ਵੀਹ ਵੀ ਸਾਜ਼ਿਸ਼ ਤਹਿਤ ਤੇ ਚੌਵੀ ਇਮੀਗ੍ਰੇਸ਼ਨ ਐਕਟ ਉੱਨੀ ਸੌ ਤਿਰਾਸੀ ਦੀ ਪੇਸ਼ ਕਰ ਰਹੇ ਹਾਂ ਜੀ।
ਇਹ ਹਾਂ।
ਤੇ ਅਗਲੀ ਕਾਰਵਾਈ ਜੋ ਵੀ ਕਰਨੀ ਹੈ, ਬਾਕੀ ਉਹਦੇ ਕੋਲ ਖੁਲਾਸੇ ਹੋਣਗੇ ਵੀ ਹੋਰ ਵੀ ਕਿੰਨਾ ਲੋਕਾਂ ਨੇ ਇਹਨਾਂ ਠੱਗੀ ਮਾਰੀ ਹੈ। ਤੇ ਮੇਨ ਦੋਸ਼ੀ ਉਹ ਵਾ, ਇਹ ਉਹਦੀ ਸਹਿ ਦੋਸ਼ਣ ਹੀ ਦੀ ਨਾਲ ਰਲ ਕੇ ਕੰਮ ਕਰ ਰਹੇ। ਸਾਲ ਤੇਈ ਦੇ ਵਿੱਚ ਇਹਨਾਂ ਦੇ ਲੜਕੇ ਨੇ ਤਾਲਬ ਸਿੰਘ ਤੇ ਮੰਗਾ ਰਾਮ।
ਹਾਂਜੀ।
ਇਹਨਾਂ ਜਾਣਾ ਸੀ ਵਰਕ ਵੀਜ਼ੇ ਤੇ ਨਿਊਜ਼ੀਲੈਂਡ। ਇਹਦਾ ਇੱਕ ਜਿਹੜੀ ਦੋਸ਼ਣ ਅਸੀਂ ਹੁਣ ਗ੍ਰਿਫਤਾਰ ਕੀਤੀ ਹੈ, ਕਮਲ ਜੋਤੀ ਆ, ਪਤਨੀ ਬਲਦੇਵ ਰਾਜ ਵਾਸੀ ਇਹਨਾਂ ਦੀ ਖੋਸਲਾ ਰਾਈਸ ਮਿਲ ਰਾਜਪੁਰਾ ਸਰਨਾ।
ਹਾਂਜੀ।
ਪਠਾਨਕੋਟ। ਇਹਨੇ ਆਪਣੇ ਖਾਤੇ ਪ੍ਰਤੀ ਵਿਅਕਤੀ ਜਿਹੜਾ ਸਾਢੇ ਚੌਦਾਂ ਲੱਖ ਰੁਪਏ ਨਾਲ ਕੀਤਾ ਸੀ ਵਿਦੇਸ਼ ਭੇਜਣ ਦਾ। ਇਹਨਾਂ ਕਰੀਬ ਕਰੀਬ ਚੌਦਾਂ ਲੱਖ ਸੱਠ ਹਜ਼ਾਰ ਰੁਪਏ ਨੇ, ਕੁਝ ਅੱਠ ਲੱਖ ਨੇ ਆਪਣੇ ਖਾਤੇ 'ਚ ਪਵਾ ਲਏ, ਕੁਝ ਨਗਦ ਪੈਸੇ ਲੈ ਲਏ ਤੇ ਇਹਨਾਂ ਨੂੰ ਜਾਲੀ ਡਾਕੂਮੈਂਟ ਦੇ ਦਿੱਤੇ ਇਹਨਾਂ ਨੂੰ ਵੀ ਤੁਹਾਡਾ ਵੀਜ਼ਾ ਲੱਗ ਗਿਆ, ਮੈਡੀਕਲ ਕਰਾਓ।
ਹਾਂ। ਹਾਂ।
ਜਦ ਕਿ ਜਦੋਂ ਇਹਨਾਂ ਚੈੱਕ ਕਰਵਾਇਆ ਤਾਂ ਕੋਈ ਵੀ ਮੈਡੀ ਇਹਨਾਂ ਦਾ ਵੀਜ਼ਾ ਨਹੀਂ ਲੱਗਾ।
ਹਾਂ।
ਬਾਅਦ ਵਿੱਚ ਇਹਨਾਂ ਨੂੰ ਪਤਾ ਲੱਗਾ ਵੀ ਸਾਡੇ ਜਾਲੀ ਇਹਨਾਂ ਜਿਹੜੇ ਵੀ- ਵੀਜ਼ੇ ਲਵਾਏ ਨੇ।
ਹਾਂ।
ਉਸ ਤੋਂ ਬਾਅਦ ਇਹਨਾਂ ਨੂੰ ਪਾਸਪੋਰਟ ਤੇ ਵਾਪਸ ਕਰ ਦਿੱਤੇ, ਪਰ ਪੈਸੇ ਵਾਪਸ ਨਹੀਂ ਕੀਤੇ।
ਹਾਂ।
ਜਦੋਂ ਅਹ, ਪੜਤਾਲ ਤੋਂ ਬਾਅਦ ਸਾਡੇ ਰਜਿਸਟਰ ਅਹ, ਮੁਕੱਦਮਾ ਹੋਇਆ ਸੀ ਛੇ ਬਟਾ ਪੱਚੀ, ਉਹਦੇ ਵਿੱਚ ਅੱਜ ਇਹਨੂੰ ਦੋਸ਼ਣ ਨੂੰ ਅਰੈਸਟ ਕੀਤਾ ਆਪਾਂ।
ਤੇ ਮੇਨ ਦੋਸ਼ੀ ਜਿਹੜਾ ਜੇ ਉਹ ਭਗੌੜਾ ਵਾ, ਉਹਨੂੰ ਗ੍ਰਿਫਤਾਰ ਕਰਨਾ ਬਾਕੀ ਆ।
ਦੋ-
ਉਹ ਅਹ, ਗੁਰਜੀਤ ਸਿੰਘ ਹੀ ਕੋਈ ਆਪਣੇ ਗੜ੍ਹ ਸ਼ੰਕਰ ਹੁਸ਼ਿਆਰਪੁਰ ਤੋਂ, ਉਹਨੂੰ ਗ੍ਰਿਫਤਾਰ ਕਰਨਾ ਜੇ ਬਾਕੀ ਹੈ।
ਹਾਂਜੀ। ਇਹ
ਇਹ ਉਹਨੂੰ ਪੈਸੇ ਟ੍ਰਾਂਸਫਰ ਕਰਦੀ ਆਪਣਾ ਕਮਿਸ਼ਨ ਲੈ ਕੇ, ਕੁਝ ਪੈਸੇ ਉਹਨੂੰ ਟ੍ਰਾਂਸਫਰ ਕਰਦੇ, ਕੁਝ ਆਪਣਾ ਕਮਿਸ਼ਨ ਰੱਖ ਲੈਂਦੀ।
ਜਿਹੜੇ ਆ ਜਿਹੜੇ ਵਿੱਚ ਜਿਨ੍ਹਾਂ ਨੇ ਪੈਸੇ ਦੇ
ਇਹ ਬਾਲਾ ਪਿੰਡੀ ਪਿੰਡ ਆ ਜੀ ਇਹਨਾਂ ਦਾ, ਬ੍ਰਹਮਪੁਰ ਦੇ ਲਾਗੇ।
ਹਾਂ।
ਇਹ ਉੱਥੋਂ ਦੇ ਨੇ, ਇਹਨਾਂ ਦੇ ਬੱਚਿਆਂ ਨੇ ਬਾਹਰ ਜਾਣਾ ਹੈ।
ਕਿੰਨੇ ਕਿੰਨੇ ਪੈਸੇ ਦਿੱਤੇ ਸਰ ਇਹਨਾਂ ਨੇ?
ਅਹ ਕਰੀਬ ਇਹਨਾਂ ਦੋਨਾਂ ਧਿਰਾਂ ਨੇ ਚੌਦਾਂ ਲੱਖ ਸੱਠ ਹਜ਼ਾਰ ਰੁਪਈਆ ਇਹਨਾਂ ਦੇ ਚੁੱਕੇ ਨੇ।
ਚੌਦਾਂ।
ਲੱਗੀ ਹੈ ਜੀ ਚਾਰ ਸੌ ਛੇ, ਚਾਰ ਸੌ ਵੀਹ, ਇੱਕ ਸੌ ਵੀਹ ਵੀਹ ਸਾਲ ਤਹਿਤ ਤੇ ਪ- ਚੌਵੀ ਇਮੀਗ੍ਰੇਸ਼ਨ ਐਕਟ ਉੱਨੀ ਸੌ ਤਿਰਾਸੀ ਦੀ ਪੇਸ਼ ਕਰ ਰਹੇ ਹਾਂ ਜੀ।
ਇਹ ਹਾਂ।
ਤੇ ਅਗਲੀ ਕਾਰਵਾਈ ਜੋ ਵੀ ਕਰਨੀ ਹੈ, ਬਾਕੀ ਉਹਦੇ ਕੋਲ ਖੁਲਾਸੇ ਹੋਣਗੇ ਵੀ ਹੋਰ ਵੀ ਕਿੰਨਾ ਲੋਕਾਂ ਨੇ ਇਹਨਾਂ ਠੱਗੀ ਮਾਰੀ ਹੈ। ਤੇ ਮੇਨ ਦੋਸ਼ੀ ਉਹ ਵਾ, ਇਹ ਉਹਦੀ ਸਹਿ ਦੋਸ਼ਣ ਹੀ ਦੀ ਨਾਲ ਰਲ ਕੇ ਕੰਮ ਕਰ ਰਹੇ।